ਰਾਈਟ ਟੂ ਬਿਜ਼ਨਸ ਹਰ ਇੱਕ ਕਹਿ ਦਿੰਦਾ, but ease of doing business ਉਹ ਤੋਂ ਵੀ ਜ਼ਿਆਦਾ ਵੱਡੀ ਗੱਲ ਹੈ। ਕੰਮ ਕਰਨ ਦੀ ਸੁਖਾਲੀ, ਵੀ ਯਾਰ ਜ਼ਿਆਦਾ ਖੱਜਲ ਖੁਆਰੀਆਂ ਨਾ ਹੋਣ। ਇਸ ਗੱਲ ਦੇ ਵਿੱਚ ਆਫੀਸਰ ਸਾਹਿਬਾਨ ਬੈਠੇ ਨੇ, ਸੀਨੀਅਰ ਨੇ, ਪਿਛਲੀਆਂ ਸਰਕਾਰਾਂ 'ਚ ਵੀ ਇਹੀ ਅਫਸਰ ਸੀ, ਇਹ ਵੀ ਹੁਣ ਮੰਨਦੇ ਨੇ ਵੀ ਹਾਂ ਪਹਿਲਾਂ ਖੱਜਲ ਖੁਆਰੀ ਹੁੰਦੀ ਸੀ, ਵੀ ਉਸ ਖੱਜਲ ਖੁਆਰੀ ਨੂੰ ਦੂਰ ਕਰਨ ਵਾਸਤੇ ਅਸੀਂ ਆ ਲਿਆਏ ਹਾਂ। ਕਿ ਇਹਨਾਂ ਨੂੰ ਤਾਂ ਜੇ ਤੁਸੀਂ ਬਣਾ ਕੇ ਦਿਓਗੇ, ਇਹਨਾਂ ਨੇ ਸਾਈਨ ਕਰ ਦੇਣੇ, ਲਓ ਜੀ ਅਫਸਰ ਤਾਂ ਉਹੀ ਨੇ, ਹੁਣ ਬਿਜਲੀ ਦੇ ਗ੍ਰਿਡ ਵੀ ਉਹੀ ਨੇ, ਖੰਭੇ ਵੀ ਉਹੀ ਨੇ, ਤਾਰਾਂ ਵੀ ਉਹੀ ਨੇ, ਟਰਾਂਸਫਾਰਮਰ ਵੀ ਉਹੀ ਨੇ, ਹੁਣ ਬਿਜਲੀ ਕਿਵੇਂ ਆਉਣ ਲੱਗੀ? ਅਸੀਂ ਕਿਹੜਾ ਕੋਈ ਆਪਣੀ ਨਵੀਂ ਬਿਜਲੀ ਪੈਦਾ ਕਰਕੇ ਤੁਹਾਨੂੰ ਕਿਸੇ ਹੋਰ ਰਾਹੀਂ ਦੇਤੀ। ਨੀਅਤ ਹੁਣ ਸਾਫ਼ ਹੋਣੀ ਚਾਹੀਦੀ ਹੈ ਬਸ। ਸਾਡੀ ਨੀਅਤ ਇਹ ਹੈ ਕਿ Punjab ਜਿਹੜਾ ਹਰ ਪਾਸਿਓਂ ਤਰੱਕੀ, ਤੁਹਾਡੇ ਕਹੇ ਤੇ ਆ ਕਰਨ ਲੱਗੇ ਆ। ਰਾਈਟ ਟੂ ਬਿਜ਼ਨਸ ਪੂਰੇ ਦੇਸ਼ ਦੇ ਵਿੱਚ ਕਿਸੇ ਸਟੇਟ ਨੇ ਇਹਨੂੰ ਪ੍ਰੋਪਰ ਤਰੀਕੇ ਨਾਲ ਲਾਗੂ ਨਹੀਂ ਕੀਤਾ। ਕਹਿੰਦੇ ਤਾਂ ਹਰੇਕ ਹੀ ਹੈ, ਪਰ ਪ੍ਰੋਪਰ ਤਰੀਕੇ ਨਾਲ ਨਹੀਂ ਕੀਤਾ ਰਾਈਟ ਟੂ ਬਿਜ਼ਨਸ ਦਾ ਜਿਹੜਾ ਐਕਟ ਹੈ। ਸੋ ਸਾਡਾ ਮਕਸਦ ਇਹ ਹੈ ਕਿ ਅਸੀਂ Punjab ਨੂੰ ਇੰਡਸਟਰੀ ਪੱਖੋਂ ਵੀ, ਖੇਤੀ ਪੱਖੋਂ ਵੀ, ਸਮਾਜਿਕ ਪੱਖੋਂ ਵੀ, ਖੇਡਾਂ ਪੱਖੋਂ ਵੀ, ਹਰ ਖਿੱਤੇ ਦੇ ਵਿੱਚ ਅਸੀਂ Punjab ਨੂੰ ਨੰਬਰ 1 ਬਣਾਉਣਾ ਚਾਹੁੰਦੇ ਹਾਂ। ਗੁਰੂ ਸਾਹਿਬ ਦੀ ਕਿਰਪਾ ਹੋਊਗੀ, ਤੁਸੀਂ ਦੇਖਿਓ ਇਹੀ Punjab ਰੰਗਲਾ Punjab, ਇਹੀ Punjab ਹੱਸਦਾ ਖੇਡਦਾ Punjab ਬਣੂਗਾ। ਬਹੁਤ ਦੁੱਖ ਦੀ ਗੱਲ ਹੈ ਕਿ ਜਿੱਥੇ ਗੱਲ ਗਰੀਬਾਂ ਦੇ ਰੋਜ਼ਗਾਰ ਬਚਾਉਣ ਦੀ ਚੱਲਣੀ ਚਾਹੀਦੀ ਹੈ, ਜਿੱਥੇ ਗੱਲ ਗਰੀਬਾਂ ਦੇ ਚੁੱਲ੍ਹਿਆਂ ਦੀ ਅੱਗ ਦੀ ਉਹਨੂੰ ਬਚਾਉਣ ਦੀ ਗੱਲ ਚੱਲਣੀ ਚਾਹੀਦੀ ਹੈ, ਜਿੱਥੇ ਗੱਲ ਗਰੀਬਾਂ ਦੇ ਬੱਚਿਆਂ ਦੇ ਮੂੰਹ 'ਚ ਜਿਹੜੀਆਂ ਬੁਰਕੀਆਂ ਖੋਹ ਰਹੀ ਹੈ ਸੈਂਟਰ ਸਰਕਾਰ ਉਹਦੀ ਚੱਲਣੀ ਚਾਹੀਦੀ ਹੈ, ਉੱਥੇ ਗੱਲ who are you, ਤੂੰ ਕੌਣ ਹੈ, ਮੈਂ ਕੌਣ ਆ, ਉਹ ਗੱਲ ਇਸ ਲੈਵਲ ਤੇ ਆ ਗਈ। ਇਹ ਅਸਲ 'ਚ ਕੀ ਹੁੰਦਾ ਹੈ, 52 ਪੱਤੇ ਹੀ ਹੁੰਦੇ ਆ ਤਾਸ਼ ਦੇ, ਉਹ ਫਿਰ ਜਦੋਂ ਸਾਰੇ ਪਤਾ ਲੱਗ ਜਾਂਦਾ, ਜਦੋਂ ਅੱਧਿਆਂ ਤੋਂ ਬਾਅਦ ਥੱਲੇ ਆ ਜਾਂਦੇ ਨੇ, ਬੰਦੇ ਨੂੰ ਪਤਾ ਲੱਗ ਜਾਂਦਾ ਸਾਹਮਣੇ ਵਾਲੇ ਨੂੰ ਕਿਹਦੇ ਕੋਲ ਕਿਹੜੇ ਕਿਹੜੇ ਰਹਿ ਗਏ। ਹੁਣ ਪੱਤੇ ਸਾਰੇ ਇਹਨਾਂ ਕੋਲ ਸਾਰੇ ਦੇਸ਼ 'ਚੋਂ ਖਿੰਡੇ ਪਏ ਨੇ ਤੇ ਪੱਤੇ ਹੁਣ ਹੈ ਨਹੀਂ ਇਹਨਾਂ ਕੋਲ ਕੋਈ। ਇਹ ਤਾਂ ਬਸ ਹੁਣ ਆਹੀ ਰੌਲਾ ਰੂਲਾ ਪਾ ਲਓ, ਉਹਦੇ ਨਾਲ ਟੀਵੀ ਟੂਵੀ ਤੇ ਆ ਜਾਵਾਂਗੇ, ਕੋਈ ਡੱਬੀ ਡੁੱਬੀ ਜਿਹੀ ਲੱਗ ਜੂਗੀ ਇੱਕ ਅੱਧੀ, ਉਹ ਬਾਹਰ ਜਾ ਕੇ ਉਹ ਲੱਗ ਗਿਆ ਹੋਣਾ ਬੋਲਣ, ਹਨਾ, ਉਹ ਤੁਹਾਨੂੰ ਕੁਝ ਕਹੀ ਜਾਂਦਾ ਡਾਕੂ ਪਤਾ ਨਹੀਂ ਕੀ ਕੀ। ਇਹ ਇਹਨਾਂ ਦੇ ਕਿਰਦਾਰ ਨੇ, ਇਹੀ ਇਹਨਾਂ ਦੇ। ਮੈਂ ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲੈਂਦਾ, ਮੈਂ ਕਰਨਾ ਤਾਂ ਮੈਂ ਇੱਥੋਂ ਚਾਹੁੰਦਾ ਸੀਗਾ, ਪਰ ਕਿਉਂਕਿ ਦਲਿਤਾਂ ਦਾ ਬਿੱਲ ਹੈ, ਇਹਨਾਂ ਦੀ ਦਲਿਤਾਂ ਪ੍ਰਤੀ ਸੋਚ ਤੋਂ ਸ਼ੁਰੂ ਕਰ ਲੈਂਦੇ ਹਾਂ ਜੀ। ਸਭ ਤੋਂ ਪਹਿਲਾਂ ਐਸੇ ਬੰਦੇ ਨੇ ਹੀ ਜਿਹੜਾ ਮੈਨੂੰ who are you ਕਹਿੰਦਾ ਨਾ, ਇਸੇ ਬੰਦੇ ਨੇ ਕਿਹਾ ਸੀਗਾ ਚਰਨਜੀਤ ਚੰਨੀ ਬਾਰੇ, ਜੇ ਤੁਸੀਂ ਡਰਬੀ ਘੋੜਿਆਂ ਦੀ ਰੇਸ ਦੇ ਵਿੱਚ ਟੱਟੂ ਤੇ ਖੱਚਰ ਭਜਾਓਗੇ ਤਾਂ ਆਹੀ ਹਾਲ ਹੋਣਾ ਸੀ ਕਾਂਗਰਸ ਦਾ। ਪਹਿਲਾ ਕਮੈਂਟ ਹੈ ਇਹ, ਪਹਿਲਾ ਕਮੈਂਟ ਹੈ। ਦੂਜਾ ਕਮੈਂਟ ਸੁਨੀਲ ਜਾਖੜ ਦਾ। ਸੁਨੀਲ ਜਾਖੜ ਕਹਿੰਦਾ ਜੇ ਪੈਰ ਦੀਆਂ ਜੁੱਤੀਆਂ ਨੂੰ ਸਿਰ ਤੇ ਰੱਖੋਗੇ ਤਾਂ ਆਹੀ ਹਾਲ ਹੋਊਗਾ।
ਤੀਜਾ ਕਮੈਂਟ ਤਰਨ ਤਾਰਨ ਦੀ ਇਲੈਕਸ਼ਨ 'ਚ ਰਾਜਾ ਵੜਿੰਗ ਦਾ ਕਿ ਦੇਖ ਲਓ, ਅਸੀਂ ਤਾਂ ਪੱਠੇ ਵੱਢਣ ਵਾਲੇ ਨੂੰ, ਅਸੀਂ ਤਾਂ ਪਤਾ ਨਹੀਂ ਕੀ ਕੀ ਹੋਰ ਉਹਨਾਂ ਨੇ ਬੋਲਿਆ, ਮੈਂ ਬੋਲਣਾ ਨਹੀਂ ਚਾਹੁੰਦਾ। ਉਹਦਾ ਕਿੰਨਾ ਵਿਰੋਧ ਹੋਇਆ ਜੀ। ਇਹ ਇਹਨਾਂ ਦਾ ਦਲਿਤ ਵਿਰੋਧੀ ਚਿਹਰਾ ਜਿਹੜਾ ਅੱਜ ਵੀ ਸਾਹਮਣੇ ਆ ਰਿਹਾ ਹੈ। ਇਹ ਆਪਦੀਆਂ ਚੌਧਰਾਂ ਦੇ ਪਿੱਛੇ ਪਏ ਹੋਏ ਨੇ। ਇਹ ਜਾਣ ਬੁੱਝ ਕੇ ਸੁਖਪਾਲ ਖਹਿਰਾ ਨੂੰ ਸ਼ਰਤ ਲਾ ਲਓ, ਜੇ ਕੋਈ ਦਿਲ ਚੈੱਕ ਕਰਨ ਮਸ਼ੀਨ ਹੋਵੇ ਨਾ, ਬਾਜਵੇ ਦੇ ਇੱਥੇ ਦਿਲ ਤੇ ਲਾ ਕੇ ਦੇਖਿਓ, ਉਹ 'ਚ ਸੁਖਪਾਲ ਖਹਿਰਾ ਹੈ ਹੀ ਨਹੀਂ। ਇਹ ਆਪ ਹੀ ਨਹੀਂ ਚਾਹੁੰਦਾ ਬੋਲੇ, ਪਰ ਉਹਦੇ ਸਾਹਮਣੇ ਥੋੜਾ ਜਿਹਾ ਰੌਲਾ ਪਾਉਣਾ ਪੈਂਦਾ ਵੀ ਦੇਖਿਆ ਮੈਂ ਤੇਰੇ ਨਾਲ ਖੜਾ ਸੀ, ਦੇਖਿਆ ਮੈਂ ਤੇਰੇ ਨਾਲ ਖੜਾ ਸੀ। ਇਹ ਤਾਂ ਰੋਜ਼ ਤਾਂ ਆਪਸ 'ਚ ਇੱਕ ਦੂਜੇ ਨੂੰ ਐ ਕਰਦੇ ਨੇ ਵੀ ਚੁੰਬਕ ਦੇ ਦੂਜੇ ਪਾਸੇ ਵਾਂਗੂ ਐ ਧੱਕਦੇ ਨੇ, ਐ ਆ ਜਾਣ ਜੇ। ਸੋ ਇਹ ਇਹਨਾਂ ਤੋਂ ਨਾ ਉਮੀਦ ਕੀਤੀ ਜਾ ਸਕਦੀ ਹੈ। ਜੇ ਇਹਨਾਂ ਤੋਂ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਜੀ, ਕੋਈ ਕਿਸੇ ਕਿਸਮ ਦੀ ਗੰਭੀਰ ਬਹਿਸ ਕਰ ਲੈਣਗੇ ਇਹ, ਜਾਂ ਕੋਈ ਗਰੀਬਾਂ ਦੀ ਗੱਲ ਸੋਚ ਲੈਣਗੇ। ਕੋਈ ਇਹਨਾਂ ਨੇ ਨੁਕਸ ਹੀ ਕੱਢੇ ਨੇ ਅੱਜ ਵੀ। ਹਾਲਾਂਕਿ ਨਰੇਗਾ ਜਿਹੜੀ ਹੈ, ਅਸੀਂ ਉਹਦੇ ਹੱਕ 'ਚ ਬੋਲਣ ਆਏ ਆ, ਨਰੇਗਾ ਦੇ ਹੱਕ 'ਚ ਬੋਲਣ ਆਏ ਆ। ਤੇ ਇਹ ਕਹਿੰਦੇ ਇਹਦਾ ਫਾਇਦਾ ਕੀ ਹੋਇਆ ਫਿਰ? ਫਿਰ ਕਰਨਾਟਕਾ, ਹਿਮਾਚਲ ਤੇ ਤੇਲੰਗਾਨਾ 'ਚ ਕਰਾ ਲਓ। ਕਰਨਾਟਕਾ, ਹਿਮਾਚਲ, ਤੁਸੀਂ ਕਿਹਾ ਇਹਦਾ ਫਾਇਦਾ ਕੀ ਹੋਇਆ? ਨਹੀਂ ਨਹੀਂ, ਇਹਦਾ ਫਾਇਦਾ ਕੀ ਹੋਇਆ ਕਿਹਨੇ ਕਿਹਾ? ਇਹਦਾ ਫਾਇਦਾ ਕੀ ਹੋਇਆ ਕਿਹਨੇ ਕਿਹਾ? ਇਹਦਾ ਕੀ ਫਾਇਦਾ ਹੋਇਆ? ਇਹ ਆਏ ਨਹੀਂ ਹੋਇਆ, ਇਹਦਾ ਫਾਇਦਾ ਕੀ ਹੋਇਆ? ਠੀਕ ਹੈ ਜੀ, ਇਹਦਾ ਕੋਈ ਫਾਇਦਾ ਨਹੀਂ ਹੋਇਆ। ਇਹ ਕਹਿੰਦੇ ਆ ਕਿ ਆਹ ਰੈਜ਼ੋਲੂਸ਼ਨ ਦਾ ਕੀ ਫਾਇਦਾ ਹੋਣਾ ਜੀ? ਫਿਰ ਐ ਕਰੋ, ਅੱਛਾ, ਫਿਰ ਇਹ ਕਹਿੰਦੇ ਆ ਦਿੱਲੀ ਚਲੋ ਜੀ, ਆ ਦਿੱਲੀ ਪ੍ਰਧਾਨ ਮੰਤਰੀ ਦਾ ਘਰ ਘੇਰੀਏ। ਅਸੀਂ ਤਾਂ, ਸਾਡਾ ਤਾਂ ਦਿੱਲੀ 350 ਕਿਲੋਮੀਟਰ ਇੱਥੋਂ, ਸਾਨੂੰ ਤਾਂ ਜਾਣ ਨੂੰ ਟਾਈਮ ਲੱਗ ਜੂ। 11ਵਾਂ ਘਰ ਹੈ ਸੋਨੀਆ ਗਾਂਧੀ ਦਾ ਮੋਦੀ ਦੇ ਘਰ ਤੋਂ, ਤੇ 8ਵਾਂ ਘਰ ਰਾਹੁਲ ਗਾਂਧੀ ਦਾ, ਉਹਨਾਂ ਨੂੰ ਭੇਜ ਲਓ ਪਹਿਲਾਂ ਦਿੱਲੀ, ਉਹਨਾਂ ਦੇ ਘਰ ਮੂਹਰੇ, ਉਹਨਾਂ ਨੂੰ ਘਰ ਮੂਹਰੇ ਭੇਜ ਲਓ, ਉਹ ਤੋਂ ਬਾਅਦ ਆ ਜਾਂਗੇ। ਉਹ ਅਸੀਂ ਤਾਂ ਰੋਜ਼ ਹੀ ਲੜਦੇ ਹਾਂ, ਅਸੀਂ ਤਾਂ ਰੋਜ਼ ਹੀ ਲੜਦੇ ਹਾਂ, ਅਸੀਂ ਤਾਂ ਰੋਜ਼ ਹੀ ਲੜਦੇ ਹਾਂ ਉਹਨਾਂ ਨਾਲ। ਹਾਂ, ਕਿਰਪਾ ਕਰਕੇ ਇਹ CWC ਦੀ ਮੀਟਿੰਗ ਹੋ ਗਈ, ਹੁਣ ਉਹਦੀ ਹੋ ਗਈ, ਇਹਦੀ ਹੋ ਗਈ, ਹੁਣ ਅਸੀਂ ਦੇਸ਼ ਦੇ ਵਿੱਚ ਉਤਰਾਂਗੇ। ਇਹ ਜੀ ਦੇਖੋ, ਮੈਂ ਐਸੇ ਹਾਊਸ 'ਚ ਕਿਹਾ ਸੀ, ਉਦੋਂ ਵੀ ਬੀਜੇਪੀ ਦੇ ਖਿਲਾਫ ਬੋਲ ਰਹੇ ਸੀ ਕਿ ਆਪਸ 'ਚ ਨਾ ਲੜੋ, ਸਾਡੇ ਨਾਲ ਤੁਹਾਡੀ ਕੋਈ ਲੜਾਈ ਨਹੀਂ, ਲੜਾਈ ਆਪਣੀ ਉਹਦੇ ਨਾਲ ਹੈ ਜਿਹੜਾ ਦੇਸ਼ ਦੇ ਵਿੱਚ ਡਿਜੀਟਲ ਜਨਤਾ ਪੈਦਾ ਕਰੀ ਜਾਂਦਾ, ਆਪਣੀ ਅਲੱਗ ਜਨਤਾ ਪੈਦਾ ਕਰੀ ਜਾਂਦਾ ਉਹ। ਉਹਨੂੰ ਬਾਅਦ ਚ ਹੁਣ SIR ਦਾ ਨਾਂ ਦੇ ਲਓ। ਹੁਣ ਮੈਂ ਉਦੋਂ ਕਿਹਾ ਨਹੀਂ ਗੌਲੀ ਗੱਲ, ਹੁਣ ਜਦੋਂ ਹਰਿਆਣਾ ਵੀ ਗਿਆ, ਬਿਹਾਰ ਵੀ ਗਿਆ, ਬੰਬੇ, ਮਹਾਰਾਸ਼ਟਰ ਵੀ ਗਿਆ, ਹੁਣ ਕਹਿੰਦੇ ਹਾਂ ਇਹ ਤਾਂ ਵੋਟ ਚੋਰੀ ਹੋਤਾ ਹੈ, ਇਹ ਤਾਂ ਵੋਟ ਚੋਰੀ। ਜਦੋਂ ਅਸੀਂ ਕਹਿੰਦੇ ਸੀ ਉਦੋਂ ਮੰਨੇ ਨਹੀਂ ਗੱਲ। ਹੁਣ ਰੋਜ਼ ਪ੍ਰੈਸ ਕਾਨਫਰੰਸ ਕਰ ਲੈਂਦੇ ਨੇ, ਆਹ ਬੰਦਾ 200 ਵਾਰ ਵੋਟ ਪਾ ਗਿਆ, ਆਹ ਜਨਾਨੀ ਫਲਾਨੇ ਬ੍ਰਾਜ਼ੀਲ ਦੀ ਮਾਡਲ ਹੈ, ਆਹ ਫਲਾਨੇ ਥਾਵੇਂ ਇੰਨੀਆਂ ਵੋਟਾਂ ਪਾ ਗਿਆ। ਹੁਣ ਕੀ ਫਾਇਦਾ ਹੋਇਆ? ਸੱਪ ਦੀ ਲੀਹ ਕੁੱਟਣ ਦਾ ਕੀ ਫਾਇਦਾ? ਸੱਪ ਤਾਂ ਲੰਘ ਗਿਆ ਜੀ। ਸੋ ਇਸ ਕਰਕੇ ਅੱਜ ਮੁੱਦਾ ਤੁਹਾਡੇ ਖਿਲਾਫ ਹੈ ਹੀ ਨਹੀਂ ਸੀ। ਕਿਉਂ ਤੁਸੀਂ ਐਂ ਬਣਾ ਲਿਆ ਕਿ ਕਾਂਗਰਸ ਤੇ ਆਪ ਦੀ ਹੋਈ ਬਹਿਸ ਕਿਉਂ ਮੁੱਦਾ ਬਣਾ ਲਿਆ? ਉਹ ਕਿਹਦੇ ਪਿੱਛੇ, ਕਿਹਦੇ ਪਿੱਛੇ? ਉਹ ਬੰਦਾ ਜਿਹੜਾ ਕਦੇ ਸਾਡੇ ਕਨੀ, ਕਦੇ ਤੁਹਾਡੇ ਕਨੀ, ਫੇਰ ਤੁਹਾਡੇ ਕਨੀ, ਫੇਰ ਸਾਡੇ ਕਨੀ, ਤੁਹਾਡੇ ਚੋਂ ਕੋਈ ਉਹਨੂੰ ਸਿਖਾਉਂਦਾ ਨਹੀਂ, ਠੀਕ ਹੈ ਨਾ? ਉਹ ਤੁਹਾਡੇ ਵਿਰੁੱਧ ਬੋਲ ਜਾਂਦਾ, ਪਤਾ ਨਹੀਂ ਕੀ ਕਹੇ ਜੇ। ਹੁਣ ਵੀ ਮੈਂ ਤੁਹਾਨੂੰ ਦੱਸ ਦਿੰਨਾ, ਅਸੀਂ ਭੁਗਤਿਆ ਹੋਇਆ ਬੰਦਾ ਉਹ। ਉਹ ਜਦੋਂ ਨਾ ਕੋਈ ਪ੍ਰਧਾਨਗੀ ਜਾਂ ਐਲਓਪੀ ਜਾਂ ਕੋਈ ਅਹੁਦੇ ਦੀ ਛੇੜਛਾੜ ਜਾਂ ਬਦਲਾਅ ਦਾ ਦਿਨ ਆਉਂਦੇ ਨੇ, ਉਦੋਂ ਉਹ ਆਪਣੇ ਜਿਹੜੇ ਉਹਦੇ ਕਮੈਂਟ ਕਰਨ ਵਾਲੇ ਨੇ, ਉਹਨਾਂ ਤੋਂ ਕਮੈਂਟ ਕਰਵਾਉਂਦਾ ਕਿ ਸੱਚ ਦਾ ਪਹਿਰਾ ਫਲਾਨਾ ਫਲਾਨਾ ਖਹਿਰਾ, ਹਨਾ। ਉਹ ਥੱਲੇ ਹੁਣ ਕਮੈਂਟ ਆਉਣ ਲੱਗੇ ਵੀ ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ, ਇਹਨੂੰ ਬਣਾ ਦਿਓ। ਇਹ ਆਹੀ ਕਮੈਂਟ ਦਿਖਾ ਕੇ ਸਾਡੇ ਤੋਂ ਵੀ ਐਲਓਪੀ ਬਣ ਗਿਆ ਸੀ ਕਿਰਾਂ। ਥੋੜਾ ਧਿਆਨ ਰੱਖਿਓ ਤੁਸੀਂ ਆਪਦਾ। ਹਾਂ, ਇਹ ਉਹਦੀ ਚਾਲ ਹੁੰਦੀ ਹੈ। ਮੈਥੋਂ ਪੁੱਛ ਲਿਆ ਕਰੋ ਪਾਸਵਰਡ ਉਹਦੇ, ਮੈਂ ਜਾਣਦਾ, ਤੁਸੀਂ ਤਾਂ ਜਾਣਦੇ ਨਹੀਂ, ਠੀਕ ਹੈ ਨਾ? ਕਿਰਪਾ ਕਰਕੇ ਆਰਾਮ ਨਾਲ ਬਹਿ ਕੇ ਸੁਣ ਲਓ। ਕੋਈ ਗੱਲ ਆਪਾਂ ਗੰਭੀਰ ਕਰ ਲਈਏ, ਕੋਈ ਗੰਭੀਰ ਗੱਲ ਕਰ ਲਈਏ ਤਾਂ ਹਾਂ, ਉਹ ਅਲੱਗ ਗੱਲ ਹੈ। Who are you ਕਹਿ ਦੋਗੇ ਜਾਂ ਮਟੀਰੀਅਲ ਕਹਿ ਦੋਗੇ। ਤੁਹਾਡਾ ਤਾਂ ਪਹਿਲੇ ਦਿਨੋਂ ਇਹ ਸੁਭਾਅ ਰਿਹਾ, ਪਹਿਲੇ ਦਿਨੋਂ ਤੁਹਾਡੇ ਖੂਨ 'ਚ ਇਹ ਆਇਆ ਹੋਇਆ। ਮੈਂ ਕੀ ਕਰਾਂ ਹੁਣ, ਤਾਂ ਮੈਂ ਤਾਂ ਬਦਲ ਨਹੀਂ ਸਕਦਾ।